ਆਈਫੋਨ 17 ਦਾ ਕਰੇਜ਼, ਜੋਗੀ ਬਾਬਾ ਨੇ ਖਰੀਦਿਆ ਆਈਫੋਨ, ਲੀਡਰ ਹੋ ਗਏ ਫਿਰ ਤੋਂ ਟਰੋਲ। ਹਾਲ ਹੀ 'ਚ ਆਈਫੋਨ 17 ਦੇ ਦੋ ਐਡੀਸ਼ਨ ਲਾਂਚ ਹੋਏ ਤੇ ਸੰਤਰੀ ਰੰਗ ਦਾ ਪਹਿਲਾ ਆਈਫੋਨ ਸਾਹਮਣੇ ਵੀ ਆਇਆ, ਜਿਸ ਨਾਲ ਆਈਫੋਨ 17 ਚਰਚਾਵਾਂ 'ਚ ਬਣਿਆ ਹੋਇਆ ਹੈ। ਦੁਨੀਆ ਭਰ 'ਚ ਲੋਕੀ ਆਈਫੋਨ ਖਰੀਦਣ ਲਈ ਲੜ ਰਹੇ ਨੇ ਤੇ ਹਰ ਕੋਈ ਇਸ ਨੂੰ ਖਰੀਦਣਾ ਵੀ ਚਾਹੁੰਦਾ ਹੈ, ਪਰ ਇਸ ਦੀ ਕੀਮਤ ਸੁਣ ਕੇ ਹਰ ਕੋਈ ਇਸ ਨੂੰ ਨਹੀਂ ਖਰੀਦ ਸਕਦਾ। ਪਰ ਇਸ ਨੂੰ ਖਰੀਦਣ ਵਾਲੇ ਇੱਕ ਸ਼ਖਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਜੀ ਹਾਂ, ਵਾਇਰਲ ਹੋ ਰਹੀ ਵੀਡੀਓ ਹੈ ਕਿ ਇੱਕ ਜੋਗੀ ਬਾਬਾ ਮੋਬਾਈਲ ਸਟੋਰ ਤੇ ਜਾ ਕੇ ਆਈਫੋਨ 17 ਪ੍ਰੋ ਖਰੀਦ ਰਿਹਾ ਹੈ। ਇਸ ਵਾਇਰਲ ਹੋ ਰਹੀ ਵੀਡੀਓ ਤੇ ਕਾਫੀ ਤਰ੍ਹਾਂ ਦੇ ਕਮੈਂਟਸ ਆ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਸਾਡੇ ਪੰਜਾਬ ਤਾਂ ਬਾਬੇ ਵੀ ਅਮੀਰ ਨੇ। ਸਿਆਣੇ ਕਹਿੰਦੇ ਸੀ ਪੁੱਤ ਤਰੱਕੀ ਕਰਨੀ ਹੈ ਤਾਂ ਮਿਹਨਤ ਬਹੁਤ ਜ਼ਰੂਰੀ ਹੈ, ਫਿਰ ਹੀ ਜ਼ਿੰਦਗੀ 'ਚ ਕਾਮਯਾਬੀ ਮਿਲੇਗੀ। ਪਰ ਅੱਜ ਦੇ ਸਮੇਂ 'ਚ ਤੁਸੀਂ ਬਾਬੇ ਬਣੋਗੇ ਤਾਂ ਤਾਂ ਹੀ ਤੁਹਾਨੂੰ ਤਰੱਕੀਆਂ ਮਿਲਣਗੀਆਂ, ਨਹੀਂ ਤੇ ਕੁਝ ਵੀ ਨਹੀਂ ਮਿਲਣਾ। ਇੱਕ ਹੋਰ ਯੂਜ਼ਰ ਨੇ ਕਿਹਾ, ਦੇਖ ਲਓ ਵਿਹਲੀ ਜਨਤਾ, ਬਣ ਜਾਓ ਅੱਜ ਤੋਂ ਜੋਗੀ। ਤੇ ਇਸ ਤਰ੍ਹਾਂ ਲੋਕਾਂ ਵੱਲੋਂ ਇਸ ਜੋਗੀ ਬਾਬੇ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ ਕਿ ਬਾਬੇ ਬਣ ਕੇ ਹੀ ਤੁਹਾਨੂੰ ਕਾਮਯਾਬੀ ਮਿਲੇਗੀ ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਆਏ ਦਿਨ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟਰੋਲਿੰਗ ਵੀ ਚੱਲਦੀ ਰਹਿੰਦੀ ਹੈ। ਆਪ ਦੇ ਸਮਰਥਕ ਵਿਰੋਧੀ ਪਾਰਟੀ ਖਿਲਾਫ ਤੰਜ ਕੱਸਦੇ ਰਹਿੰਦੇ ਨੇ। ਕਿਸੇ ਵੀ ਨਵੇਂ ਮੁੱਦੇ ਨੂੰ ਲੈ ਕੇ ਵਿਰੋਧੀਆਂ ਤੇ ਮੀਮਸ ਬਣਦੇ ਹੀ ਰਹਿੰਦੇ ਨੇ ਤੇ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਪੋਸਟਰਸ ਵੀ ਵਾਇਰਲ ਕੀਤੇ ਜਾ ਰਹੇ ਨੇ। ਹੁਣ ਆਹ ਇੱਕ ਪੋਸਟਰ ਦੇਖ ਲਓ, ਜਿਸ 'ਚ ਕਾਂਗਰਸ ਤੋਂ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੀ ਫੋਟੋ ਲੱਗੀ ਹੋਈ ਹੈ ਤੇ ਅਕਾਲੀ ਦਲ ਤੋਂ ਸੁਖਬੀਰ ਬਾਦਲ ਦੀ, ਤੇ ਇਸ ਤੇ ਕੈਪਸ਼ਨ ਪਾ ਕੇ ਲਿਖਿਆ ਗਿਆ ਹੈ ਕਿ ਮਾਨ ਨੇ ਕਿਸਾਨਾਂ ਨੂੰ ਮੁਆਵਜ਼ਾ ਕੀ ਦਿੱਤਾ, ਅਕਾਲੀ ਤੇ ਕਾਂਗਰਸ ਦੇ ਦੰਦਲਾਂ ਪੈ ਗਈਆਂ ਤੇ ਸਾਰੇ ਹੀ ਸੁਸਰੀ ਵਾਂਗੂ ਬੈਠੇ ਨੇ। ਇੰਨਾ ਹੀ ਨਹੀਂ, ਇੱਕ ਪੋਸਟਰ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਬਾਦਲ ਵੱਲੋਂ ਕੀਤੇ ਗਏ ਵਰਿੰਦਰ ਸਿੰਘ ਘੁੰਮਣ ਵਾਲੇ ਪੋਸਟਰ ਤੇ ਟਰੋਲ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਦੇ ਇੱਕ ਪੋਸਟ 'ਚ ਸਪੈਲਿੰਗ ਮਿਸਟੇਕ ਕੱਢੀਆਂ ਗਈਆਂ ਨੇ ਤੇ ਇਸ ਪੋਸਟਰ ਤੇ ਇਹ ਵੀ ਲਿਖਿਆ ਗਿਆ ਹੈ ਕਿ ਲੋ ਜੀ ਆਹ ਦੇਖ ਲਓ ਖੇਤਰੀ ਪਾਰਟੀ ਦੀ ਪੰਜਾਬੀ, ਮਾਨ ਸਹੀ ਕਹਿੰਦਾ ਕਿ ਝੋਨਾ ਤੇ ਝੋਨੇ 'ਚ ਫਰਕ ਤਾਂ ਹੈ। ਇਸ ਪੋਸਟਰਸ ਤੇ ਲੋਕਾਂ ਨੇ ਬਹੁਤ ਕਮੈਂਟ ਕੀਤੇ। ਇੱਕ ਯੂਜ਼ਰ ਨੇ ਲਿਖਿਆ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆ, ਸਭ ਚੋਰਾਂ ਨੇ ਮਿਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ। ਹਾਂ ਹਾਂ, ਭੰਡੇ ਅਮਲੀ ਕੋਲ ਸਿੱਖੋ, ਜਿਵੇਂ ਚੰਡੀਗੜ੍ਹ ਦੇ ਸ਼ਿਕਾਰ ਹੀ ਸੀ ਉਹ। ਤੇ ਇਸ ਤਰ੍ਹਾਂ ਦੀ ਟਰੋਲਿੰਗ ਲੀਡਰਾਂ ਵੱਲੋਂ ਆਏ ਦਿਨ ਹੀ ਕੀਤੀ ਜਾਂਦੀ ਹੈ। ਜੇਕਰ ਤੁਹਾਡੇ ਕੋਲ ਵੀ ਕੁਝ ਵਾਇਰਲ ਐਸਾ ਹੈ ਜੋ ਅਸੀਂ ਆਪਣੇ ਚੈਨਲ ਤੇ ਦਿਖਾ ਸਕਦੇ ਤਾਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ। ਆਈਫੋਨ 17 ਦਾ ਕਰੇਜ਼, ਜੋਗੀ ਬਾਬਾ ਨੇ ਖਰੀਦਿਆ ਆਈਫੋਨ, ਲੀਡਰ ਹੋ ਗਏ ਫਿਰ ਤੋਂ ਟਰੋਲ। ਹਾਲ ਹੀ 'ਚ ਆਈਫੋਨ 17 ਦੇ ਦੋ ਐਡੀਸ਼ਨ ਲਾਂਚ ਹੋਏ ਤੇ ਸੰਤਰੀ ਰੰਗ ਦਾ ਪਹਿਲਾ ਆਈਫੋਨ ਸਾਹਮਣੇ ਵੀ ਆਇਆ, ਜਿਸ ਨਾਲ ਆਈਫੋਨ 17 ਚਰਚਾਵਾਂ 'ਚ ਬਣਿਆ ਹੋਇਆ ਹੈ। ਦੁਨੀਆ ਭਰ 'ਚ ਲੋਕੀ ਆਈਫੋਨ ਖਰੀਦਣ ਲਈ ਲੜ ਰਹੇ ਨੇ ਤੇ ਹਰ ਕੋਈ ਇਸ ਨੂੰ ਖਰੀਦਣਾ ਵੀ ਚਾਹੁੰਦਾ ਹੈ, ਪਰ ਇਸ ਦੀ ਕੀਮਤ ਸੁਣ ਕੇ ਹਰ ਕੋਈ ਇਸ ਨੂੰ ਨਹੀਂ ਖਰੀਦ ਸਕਦਾ। ਪਰ ਇਸ ਨੂੰ ਖਰੀਦਣ ਵਾਲੇ ਇੱਕ ਸ਼ਖਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਜੀ ਹਾਂ, ਵਾਇਰਲ ਹੋ ਰਹੀ ਵੀਡੀਓ ਹੈ ਕਿ ਇੱਕ ਜੋਗੀ ਬਾਬਾ ਮੋਬਾਈਲ ਸਟੋਰ ਤੇ ਜਾ ਕੇ ਆਈਫੋਨ 17 ਪ੍ਰੋ ਖਰੀਦ ਰਿਹਾ ਹੈ। ਇਸ ਵਾਇਰਲ ਹੋ ਰਹੀ ਵੀਡੀਓ ਤੇ ਕਾਫੀ ਤਰ੍ਹਾਂ ਦੇ ਕਮੈਂਟਸ ਆ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, ਸਾਡੇ ਪੰਜਾਬ ਤਾਂ ਬਾਬੇ ਵੀ ਅਮੀਰ ਨੇ। ਸਿਆਣੇ ਕਹਿੰਦੇ ਸੀ, ਪੁੱਤ ਤਰੱਕੀ ਕਰਨੀ ਹੈ ਤਾਂ ਮਿਹਨਤ ਬਹੁਤ ਜ਼ਰੂਰੀ ਹੈ, ਫਿਰ ਹੀ ਜ਼ਿੰਦਗੀ 'ਚ ਕਾਮਯਾਬੀ ਮਿਲੇਗੀ। ਪਰ ਅੱਜ ਦੇ ਸਮੇਂ 'ਚ ਤੁਸੀਂ ਬਾਬੇ ਬਣੋਗੇ ਤਾਂ ਤਾਂ ਹੀ ਤੁਹਾਨੂੰ ਤਰੱਕੀਆਂ ਮਿਲਣਗੀਆਂ, ਨਹੀਂ ਤੇ ਕੁਝ ਵੀ ਨਹੀਂ ਮਿਲਣਾ। ਇੱਕ ਹੋਰ ਯੂਜ਼ਰ ਨੇ ਕਿਹਾ, ਦੇਖ ਲਓ ਵਿਹਲੀ ਜਨਤਾ, ਬਣ ਜਾਓ ਅੱਜ ਤੋਂ ਜੋਗੀ। ਤੇ ਇਸ ਤਰ੍ਹਾਂ ਲੋਕਾਂ ਵੱਲੋਂ ਇਸ ਜੋਗੀ ਬਾਬੇ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ ਕਿ ਬਾਬੇ ਬਣ ਕੇ ਤੁਹਾਨੂੰ ਕਾਮਯਾਬੀ ਮਿਲੇਗੀ ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਆਏ ਦਿਨ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟਰੋਲਿੰਗ ਵੀ ਚੱਲਦੀ ਰਹਿੰਦੀ ਹੈ। ਆਪ ਦੇ ਸਮਰਥਕ ਵਿਰੋਧੀ ਪਾਰਟੀ ਖਿਲਾਫ ਤੰਜ ਕੱਸਦੇ ਰਹਿੰਦੇ ਨੇ। ਕਿਸੇ ਵੀ ਨਵੇਂ ਮੁੱਦੇ ਨੂੰ ਲੈ ਕੇ ਵਿਰੋਧੀਆਂ ਤੇ ਮੀਮਸ ਬਣਦੇ ਹੀ ਰਹਿੰਦੇ ਨੇ ਤੇ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਪੋਸਟਰਸ ਵੀ ਵਾਇਰਲ ਕੀਤੇ ਜਾ ਰਹੇ ਨੇ। ਹੁਣ ਆਹ ਇੱਕ ਪੋਸਟਰ ਦੇਖ ਲਓ, ਜਿਸ 'ਚ ਕਾਂਗਰਸ ਤੋਂ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੀ ਫੋਟੋ ਲੱਗੀ ਹੋਈ ਹੈ ਤੇ ਅਕਾਲੀ ਦਲ ਤੋਂ ਸੁਖਬੀਰ ਬਾਦਲ ਦੀ, ਤੇ ਇਸ ਤੇ ਕੈਪਸ਼ਨ ਪਾ ਕੇ ਲਿਖਿਆ ਗਿਆ ਹੈ ਕਿ ਮਾਨ ਨੇ ਕਿਸਾਨਾਂ ਨੂੰ ਮੁਆਵਜ਼ਾ ਕੀ ਦਿੱਤਾ, ਅਕਾਲੀ ਤੇ ਕਾਂਗਰਸ ਦੇ ਦੰਦਲਾਂ ਪੈ ਗਈਆਂ ਤੇ ਸਾਰੇ ਹੀ ਸੁਸਰੀ ਵਾਂਗੂ ਬੈਠੇ ਨੇ। ਇੰਨਾ ਹੀ ਨਹੀਂ, ਇੱਕ ਪੋਸਟਰ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਬਾਦਲ ਵੱਲੋਂ ਕੀਤੇ ਗਏ ਵਰਿੰਦਰ ਸਿੰਘ ਘੁੰਮਣ ਵਾਲੇ ਪੋਸਟਰ ਤੇ ਟਰੋਲ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਦੇ ਇੱਕ ਪੋਸਟ 'ਚ ਸਪੈਲਿੰਗ ਮਿਸਟੇਕ ਕੱਢੀਆਂ ਗਈਆਂ ਨੇ ਤੇ ਇਸ ਪੋਸਟਰ ਤੇ ਇਹ ਵੀ ਲਿਖਿਆ ਗਿਆ ਹੈ ਕਿ ਲੋ ਜੀ, ਆਹ ਦੇਖ ਲਓ ਖੇਤਰੀ ਪਾਰਟੀ ਦੀ ਪੰਜਾਬੀ, ਮਾਨ ਸਹੀ ਕਹਿੰਦਾ ਕਿ ਝੋਨਾ ਤੇ ਝੋਨੇ 'ਚ ਫਰਕ ਤਾਂ ਹੈ। ਇਸ ਪੋਸਟਰਸ ਤੇ ਲੋਕਾਂ ਨੇ ਬਹੁਤ ਕਮੈਂਟ ਕੀਤੇ। ਇੱਕ ਯੂਜ਼ਰ ਨੇ ਲਿਖਿਆ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆ, ਸਭ ਚੋਰਾਂ ਨੇ ਮਿਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ। ਹਾਂ ਹਾਂ, ਭੰਡੇ ਅਮਲੀ ਕੋਲ ਸਿੱਖੋ, ਜਿਵੇਂ ਚੰਡੀਗੜ੍ਹ ਦੇ ਸ਼ਿਕਾਰ ਹੀ ਸੀ ਉਹ। ਤੇ ਇਸ ਤਰ੍ਹਾਂ ਦੀ ਟਰੋਲਿੰਗ ਲੀਡਰਾਂ ਵੱਲੋਂ ਆਏ ਦਿਨ ਹੀ ਕੀਤੀ ਜਾਂਦੀ ਹੈ। ਜੇਕਰ ਤੁਹਾਡੇ ਕੋਲ ਵੀ ਕੁਝ ਵਾਇਰਲ ਐਸਾ ਹੈ ਜੋ ਅਸੀਂ ਆਪਣੇ ਚੈਨਲ ਤੇ ਦਿਖਾ ਸਕਦੇ, ਤਾਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।